ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ ਬਲਵੀਰ ਰਾਏ ਅੱਜ ਗੀਤਾਂ ਦੀ ਕਹਾਣੀ ਦੇ ਵਿੱਚੋਂ ਸਾਡੀ ਪਹਿਲੀ ਟੇਪ, ਡਿਊਟ ਪਹਿਲੀ ਟੇਪ ਚੰਨ ਚਕੋਰੀ ਦੇ ਵਿੱਚੋਂ ਟਾਈਟਲ Song ਚੰਨ ਚਕੋਰੀ ਤੁਹਾਡੇ ਸਨਮੁਖ ਕਰਦੇ ਹਾਂ, ਜਿਹਨੂੰ ਲਿਖਿਆ ਜਿੰਦ ਸਵਾੜਾ ਜੀ ਨੇ ਤੇ ਇਹਦਾ ਮਿਊਜ਼ਿਕ ਸੋਨੂ ਵਸ਼ਿਸ਼ਟ ਜੀ ਨੇ ਕਰਿਆ।
ਤੇ ਮੈਂ ਸ਼ਬਨਮ ਰਾਏ।
ਉਮੀਦ ਆ ਤੁਸੀਂ ਇਸ ਗਾਣੇ ਨੂੰ ਪਸੰਦ ਕਰੋਗੇ। ਹਾਂਜੀ।
ਹੋ ਤੈਨੂੰ ਵੇਖ ਵੇਖ ਕੇ ਜੀਵਾਂ ਕਿ ਮੈਂ ਘੁੱਟ ਸਵਰ ਦੇ ਪੀਵਾਂ, ਤੂੰ ਏ ਸੋਹਣਿਆ ਕਜਲਾ ਵੇ ਮੇਰੀ ਅੱਖ ਬਲੌਰੀ ਦਾ, ਤੇਰਾ ਮੇਰਾ ਰਿਸ਼ਤਾ ਵੇ ਜਿਵੇਂ ਚੰਨ ਚਕੋਰੀ ਦਾ, ਤੇਰਾ ਮੇਰਾ ਰਿਸ਼ਤਾ ਵੇ ਜਿਵੇਂ ਚੰਨ ਚਕੋਰੀ ਦਾ।
ਉਹ ਜਦੋਂ ਬਣ ਠਣ ਕੋਲੋਂ ਲੰਘਦੀ, ਮੇਰੀ ਜਾਨ ਸੂਲੀ ਤੇ ਟੰਗਦੀ, ਢੀਕ ਲਾ ਕੇ ਪੀ ਜਾਵਾਂ ਪਿਆਲਾ ਦਾਰੂ ਤੱਤੀ ਦਾ, ਤੇਰਾ ਮੇਰਾ ਪਿਆਰ ਜਿਵੇਂ ਦੀਵੇ ਨਾਲ ਬੱਤੀ ਦਾ, ਨੀ ਤੇਰਾ ਮੇਰਾ ਪਿਆਰ ਜਿਵੇਂ ਦੀਵੇ ਨਾਲ ਬੱਤੀ ਦਾ।
ਪੁੱਛ ਅੰਬਰ ਦੇ ਤਾਰਿਆਂ ਤੋਂ ਕਿ ਮੈਂ ਰਾਤ ਲੰਘਾਉਂਦੀ ਵੇ, ਤੇਰੇ ਵਿੱਚ ਖਿਆਲਾਂ ਡੁੱਬੀ ਨੂੰ ਮੈਨੂੰ ਨੀਂਦ ਨਾ ਆਉਂਦੀ ਵੇ, ਵਿੱਚ ਖਿਆਲਾਂ ਡੁੱਬੀ ਨੂੰ ਮੈਨੂੰ ਨੀਂਦ ਨਾ ਆਉਂਦੀ ਵੇ। ਤੂੰ ਚਾਨਣਾ ਕਦੋਂ ਮੰਨਣਾ ਪੁੰਨਿਆ ਗੋਰੀ ਦਾ, ਤੇਰਾ ਮੇਰਾ ਰਿਸ਼ਤਾ ਵੇ ਜਿਵੇਂ ਚੰਨ ਚਕੋਰੀ ਦਾ, ਤੇਰਾ ਮੇਰਾ ਰਿਸ਼ਤਾ ਵੇ ਜਿਵੇਂ ਚੰਨ ਚਕੋਰੀ ਦਾ।
ਹਾਏ ਤੂੰ ਏ ਮੇਰੀ ਜ਼ਿੰਦਗੀ ਦੀ ਇੱਕੋ ਇੱਕ ਖੁਆਇਸ਼ ਕੁੜੇ, ਆ ਘੁੰਮਦਾ ਏ ਬੁੱਤ ਕਿਧਰੇ ਤੇਰੂ ਤੇਰੇ ਪਾਸ ਕੁੜੇ, ਆ ਘੁੰਮਦਾ ਏ ਬੁੱਤ ਕਿਧਰੇ ਤੇਰੂ ਤੇਰੇ ਪਾਸ ਕੁੜੇ, ਸਾਡੇ ਵੱਲੋਂ ਫਿਕਰ ਤੂੰ ਭੋਰਾ ਕਰੀ ਨਾ ਰੱਤੀ ਦਾ, ਤੇਰਾ ਮੇਰਾ ਪਿਆਰ ਜਿਵੇਂ ਦੀਵੇ ਨਾਲ ਬੱਤੀ ਦਾ, ਨੀ ਤੇਰਾ ਮੇਰਾ ਪਿਆਰ ਜਿਵੇਂ ਦੀਵੇ ਨਾਲ ਬੱਤੀ ਦਾ।
ਤੈਨੂੰ ਮਿਲਣ ਨੂੰ ਖੋਰੇ ਕੀ ਕੀ ਪਾਪੜ ਵੇਲਦੀ ਵੇ, ਐਵੇਂ ਤਾਂ ਨੀ ਇਹ ਸਪਣੀ ਰੋਹ ਵਿੱਚ ਮੇਲਦੀ ਵੇ, ਐਵੇਂ ਤਾਂ ਨੀ ਇਹ ਸਪਣੀ ਰੋਹ ਵਿੱਚ ਮੇਲਦੀ ਵੇ। ਤੂੰ ਚਾਨਣਾ ਕਦੋਂ ਮੰਨਣਾ ਪੁੰਨਿਆ ਗੋਰੀ ਦਾ, ਤੇਰਾ ਮੇਰਾ ਰਿਸ਼ਤਾ ਵੇ ਜਿਵੇਂ ਚੰਨ ਚਕੋਰੀ ਦਾ, ਤੇਰਾ ਮੇਰਾ ਰਿਸ਼ਤਾ ਵੇ ਜਿਵੇਂ ਚੰਨ ਚਕੋਰੀ ਦਾ।
ਓ ਜਿੰਦ ਕਰ ਲਿਆ ਸਬਰ ਬਥੇਰਾ, ਆ ਹੁਣ ਦੋਵੇਂ ਹੱਥ ਖੜੇ, ਚੱਲ ਚਾਰ ਕੁਲਾਵਾਂ ਲੈ ਲਈਏ ਆਪਾਂ ਰਹਿ ਲੈ ਦੂਰ ਬੜੇ, ਚੱਲ ਚਾਰ ਕੁਲਾਵਾਂ ਲੈ ਲਈਏ ਆਪਾਂ ਰਹਿ ਲੈ ਦੂਰ ਬੜੇ, ਬੜਾ ਲੰਘਾਉਣਾ ਔਖਾ ਇੱਕ ਮਹੀਨਾ ਕੱਤੀ ਦਾ, ਤੇਰਾ ਮੇਰਾ ਪਿਆਰ ਜਿਵੇਂ ਦੀਵੇ ਨਾਲ ਬੱਤੀ ਦਾ, ਨੀ ਤੇਰਾ ਮੇਰਾ ਪਿਆਰ ਜਿਵੇਂ ਦੀਵੇ ਨਾਲ ਬੱਤੀ ਦਾ।
ਦੋਸਤੋ, ਜੇ ਗਾਣਾ ਤੁਹਾਨੂੰ ਪਸੰਦ ਆਇਆ, ਇਹਨੂੰ ਲਾਈਕ ਕਰ ਦਿਓ, ਸਪੋਰਟ ਕਰ ਦਿਓ, ਸ਼ੇਅਰ ਕਰ ਦਿਓ ਤੇ ਬਲਵੀਰ ਰਾਏ ਸ਼ਬਨਮ ਰਾਏ ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। Thank you.